ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਕੋਲ ਆਪਾਂ ਆਏ ਹਾਂ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਦੋਵੇਂ ਚੰਗੇ ਰਿਕਾਰਡ ਨੇ ਤੁਹਾਨੂੰ ਦਿਖਾਵਾਂਗੇ ਤੇ ਦੋਵੇਂ ਗੱਭਣਾਂ ਤੁਹਾਨੂੰ ਦਿਖਾਉਣੀਆਂ ਵਾ। ਕ੍ਰੋਸ 'ਚ ਹੀ ਤੁਹਾਨੂੰ ਦਿਖਾਉਣੀਆਂ ਵਾ, ਜਿਹੜੀਆਂ ਗਰਮੀਆਂ 'ਚ ਚੋਣ ਵਾਲੀਆਂ ਗਾਵਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਕਿਰਪਾ ਵੀਰ ਜੀ ਮਹਾਰਾਜ ਦੀ, ਠੀਕ ਠਾਕ ਜੀ, ਸੁਣਾਓ।
ਚਲੋ ਵਧੀਆ ਚਾਹੀਦਾ ਜੀ। ਲਾਗੇ ਝੋਨੇ ਝਾਨੇ ਫਿਰ?
ਹਾਂਜੀ ਹਾਂਜੀ ਵੀਰ ਜੀ, ਰਹਿ ਗਏ ਥੋੜੇ ਜਿਹੇ ਥਾਂ, ਪਨੀਰੀ ਪਨੂਰੀ ਵਾਲੇ ਰਹਿ ਗਏ ਆ।
ਠੀਕ ਠੀਕ ਹੈ।
ਹਾਂਜੀ ਹਾਂਜੀ।
ਚਲੋ ਵੀ ਬਸ ਹੋਰ ਥੋੜੇ ਦਿਨਾਂ ਤੱਕ ਹੋ ਹੀ ਜਾਣਾ ਸਾਰਿਆਂ ਨੇ ਵਿਹਲੇ।
ਹਾਂਜੀ ਹਾਂਜੀ, ਨਿਬੜ ਗਿਆ ਜੀ ਹੁਣ।
ਤੇ ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾ ਵੀਰ ਜੀ, ਮੇਰਾ ਬਗੀਚਾ ਸਿੰਘ, ਸ਼ਹਿਰ ਆਪਣਾ ਅਜਨਾਲਾ ਤੇ ਜ਼ਿਲ੍ਹਾ ਆਪਣਾ ਅੰਮ੍ਰਿਤਸਰ ਹੈ।
ਹਾਂ, ਤੇ ਅਜਨਾਲੇ ਦੇ ਬੱਸ ਸਟੈਂਡ ਦੇ ਲਾਗੇ ਹੀ ਆ ਹਨਾ ਆਪਣੇ?
ਹਾਂ, ਹਾਂਜੀ ਹਾਂਜੀ ਵੀਰ ਜੀ, ਨਾਲ ਹੀ।
ਠੀਕ ਹੈ। ਤੇ ਫੋਨ ਨੰਬਰ ਹੀ ਬੋਲ ਦਿਓ।
ਹਾਂਜੀ ਹਾਂਜੀ। 7814024427 ਵੀਰ ਜੀ।
ਠੀਕ ਹੈ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ, ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਗਾਂ ਵਾ, ਇਹ ਤੋਂ ਹੀ ਆਪਾਂ ਕਰਨੀ ਆ। ਕਿੰਨਾ ਕੁ ਲੈ ਜਾਊਗੀ ਟਾਈਮ ਜੀ ਇਹ?
ਟਾਈਮ ਵੀਰ ਜੀ ਹਫ਼ਤਾ ਇੱਕ ਲੈ ਜੂਗੀ ਅਜੇ।
ਅੱਛਾ, ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਹਾਂਜੀ ਹਾਂਜੀ ਵੀਰ ਜੀ। ਦੁੱਧ ਤੇ ਵੀਰ ਜੀ ਘਰ ਵਾਲਿਆਂ ਨੇ ਤੇ ਬੜੀ ਗਰੰਟੀ ਦਿੱਤੀ ਜਾਂਦੇ ਸੀ, 25-25 ਕਿਲੋ ਚੋਂਦੇ ਰਹੇ, ਚਲੋ 20 20 ਚਵਾਊਗੀ।
ਅੱਛਾ,
ਹਾਂਜੀ ਹਾਂਜੀ, ਉਹ ਤਾਂ ਬੜਾ ਕਹਿੰਦੇ ਚਲੋ 20 ਕਿਲੋ ਦੇ ਜਿਸ ਤਰ੍ਹਾਂ ਵਜਨ ਵਜਨ ਹੈ, ਚੰਗੀ ਥਣ ਭਾਂਡੇ ਦੀ, 20 ਕਿਲੋ ਆਰਾਮ ਨਾਲ ਚਵਾਊਗੀ।
ਠੀਕ। ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ ਹਾਂਜੀ ਵੀਰ ਜੀ, ਠੰਡੀ ਠੰਡੀ ਹੋਵੇ ਇੱਕ ਥਣ ਧੁਣ ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ।
ਬਾਕੀ ਥਣ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ।
ਠੰਡੀ ਠੰਡੀ ਬੜੀ ਹੈ ਵੀਰ ਜੀ, ਭਾਵੇਂ ਜਿਹਨੂੰ ਮਰਜ਼ੀ ਕੋਈ ਬਹਿ ਜੇ।
ਠੀਕ ਹੈ।
ਐਨ
ਬਾਕੀ ਇਹੋ ਜਿਹੀਆਂ ਗਾਵਾਂ ਦਾ ਇਹ ਬੜਾ ਵਾਧਾ ਵਾ ਕਿ ਜਿਹੜਾ ਵਾ ਠੰਡੀਆਂ ਧੀਰੀਆਂ ਜਿਹੜੀਆਂ ਹੋਣ ਤੇ ਫੈਟ ਦੁੱਧ ਦੀ ਵੀ ਚੰਗੀ ਆ ਤੇ ਦੁੱਧ ਵੀ ਨੇ ਚੰਗਾ ਕੱਢੀ ਜਾਣਾ ਵਾ।
ਕਰੋਸ ਆ ਉਹ। ਹਾਂਜੀ, ਫੈਂਟ ਫੂਡ ਵੀ ਵੀਰ ਜੀ ਚੰਗੀ ਦੱਸੀ ਇਹਦੀ। ਹਾਂਜੀ ਹਾਂਜੀ। ਬਹੁਤ ਵੀਰ ਜੀ ਰਾਤੀ ਆਈ ਆ, ਦੇਖੋ ਇਹਨੂੰ ਕੋਈ ਇਹਨੂੰ ਪਰਵਾਹ ਨਹੀਂ, ਕੋਈ ਇਹਨੇ ਓਪਰਾ ਨਹੀਂ ਬਣਾਇਆ ਤੇ ਐ ਕੋਈ ਗੱਲ ਨਹੀਂ, ਅਜੇ ਰਾਤੀ ਲਿਆਂਦੀ ਜੀ।
ਹਾਂਜੀ, ਅਜੇ ਤਿਆਰ ਹੋਣੀ ਆ ਚੰਗੀ ਥੱਲੇ। ਅੱਜ ਲੈ ਆਓ।
ਆ ਤੇ ਇਹਨੂੰ ਵੀਰ ਜੀ ਚੰਗਾ ਤੇ ਠੰਡੀ ਧੀਰੀ ਜੀ, ਢਿੱਲ ਢੁੱਲ ਬੜੀ ਚੰਗੀ ਬਣ ਗਈ ਜੀ, ਰਿਕਾਰਡ ਵੀ ਚੰਗਾ ਦੱਸਿਆ ਉਹਨਾਂ ਨੇ।
ਠੀਕ ਹੈ।
ਆ ਜਾ।
ਤੇ ਕਿੰਨਾ ਫਿਰ ਮੁੱਲ ਇਹਦਾ?
ਮੁੱਲ ਵੀਰ ਜੀ,
ਜਾਇਜ਼ ਜਿਹਾ ਕਰੀਏ ਬਸ।
ਮੁੱਲ ਵੀਰ ਜੀ 65 ਕਰ ਲਈਏ ਦਾ।
65 ਤੇ ਜਾਇਜ਼ ਨਹੀਂ ਜੇ, ਦੇਣ ਲੈਣ ਵਾਲੀ ਗੱਲ ਜੱਸ ਨੂੰ।
ਅੱਛਾ ਵੀਰ ਜੀ, ਆਪਾਂ ਜਿਹੜੀ ਦੇ ਦੇਣੀ ਹੈ ਨਾ ਸਾਰੀ ਛਾਂਟ ਛੂਟ ਕੇ, ਆਪਾਂ ਵੀਰ ਜੀ 52,000 ਦੀ ਦੇ ਦਾਂਗੇ ਜੱਸ ਨੂੰ।
ਹਾਂਜੀ। ਅੱਛਾ, 52,000 ਦੀ।
ਹਾਂਜੀ ਹਾਂਜੀ, ਉਹ ਚੋਂ ਵੀਰ ਜੀ, ਉਹ ਚੋਂ ਵੀ 1000 ਦਾ ਮਾਨਤਾਨ ਕਰ ਦਾਂਗੇ ਤੇ 51,000 ਦੀ ਗਾਂ ਦੇਵਾਂਗੇ।
ਉਹੀ ਚਲੋ ਛੋਟ ਛਾੜ ਕਰ ਦੋਗੇ ਕਿ।
ਹਾਂਜੀ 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 ਵੀਰ ਜੀ।
ਤੇ ਹੁਣ ਜਾ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਹਾਂਜੀ ਹਾਂਜੀ ਵੀਰ ਜੀ, ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ।
ਥਣ ਇਹਦੇ ਕੋਲ ਵੀ ਬੜਾ ਪਿਆਰਾ ਵਾ। ਹਾਂ, ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਕਾਫੀ ਚੰਗਾ ਵਾ ਤੇ ਮਿਲਕ ਵੇਨ ਵੀ ਇਹਦੀ ਚੰਗੀ ਲੱਗੀ ਆ।
ਇਹ ਵੀਰ ਜੀ ਹਾਂਜੀ, ਬੜਾ ਵੀਰ ਜੀ ਵਜਨ ਵਜਨ ਬੜਾ ਚੰਗਾ ਵਾ।
ਕੱਦ ਕਾਠ ਦੋਵਾਂ ਦੇ ਇੱਕੋ ਜਿਹੇ ਹੀ ਆ, ਚੰਗੇ ਕੱਦ ਕਾਠ ਨੇ।
ਇਹ ਥੋੜੀ ਜਿਹੀ ਅਜੇ ਕੋਈ ਮੇਰੇ ਹਿਸਾਬ ਨਾਲ ਕੋਈ ਆਹੋ ਇਹ ਕੋਈ ਮੇਰੇ ਅੜੀ ਦੇ ਨਾਲ ਨਾ ਕੋਈ ਮੈਂ ਤੁਹਾਨੂੰ 15 ਕੁ ਦਿਨ ਲੈ ਜਾਊਗੀ।
ਦਿਨ ਵੱਧ ਲੈ ਜੂ ਉਹਦੇ ਨਾਲ ਹਨਾ। ਠੀਕ ਆ।
ਹਾਂਜੀ ਹਾਂਜੀ, ਇੰਨੇ ਕੁ ਦਿਨ ਲੈ ਜਾਊਗੀ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਆਂਦੇ ਆ ਵੀ ਮਤਲਬ ਵੀ ਅਸੀਂ ਨਾਰਮਲ ਸੇਵਾ ਤੇ ਕੋਈ 16 17, 16 17 ਚੋਂਦੇ ਰਹੇ ਆ।
ਅੱਛਾ।
ਹਾਂਜੀ ਹਾਂਜੀ ਵੀਰ ਜੀ, ਜੇ ਕੋਈ ਚੰਗੀ ਸੇਵਾ ਕਰੂਗਾ ਕੋਈ 18 19 ਚ ਵਾਲੇ, ਇਹ ਤਾਂ 16 17 ਕਿਲੋ ਵੀਰ ਜੀ ਆਰਾਮ ਨਾਲ ਦਊ, ਕ੍ਰੋਸ ਆ।
ਤੋਰੋ ਹਾਂ ਫਿਰ ਇੱਕ ਵਾਰੀ।
ਫੈਟ ਫੂਟ ਵੀ ਇਹਦੀ ਉਹਨਾਂ ਨੇ ਇਹਦੀ ਬੜੀ ਚੰਗੀ ਦੱਸੀ ਜੇ।
ਠੀਕ ਆ।
ਹਾਂਜੀ, ਦੁੱਧ ਦਾ ਦੇ ਵੀਰ ਜੀ ਚੰਗਾ ਸੰਘਣਾ, ਫਿਰ ਚੰਗੀ ਠੰਡੀ ਸੀਲ ਹੈ ਵੀ। ਇਹ ਵੀਰ ਜੀ ਠੰਡੀ ਠੰਡੀ ਹੈ।
ਤੇ ਇਹਦਾ ਫਿਰ ਮੁੱਲ?
ਠੰਡੀ ਠੰਡੀ ਵੀਰ ਜੀ। ਇਹਦੀ ਵੀ ਜੀ ਜਿੰਨੀ ਇਹਨਾਂ ਘਰ ਵਾਲਿਆਂ ਸਿਫਤ ਕੀਤੀ ਆ।
ਹਾਂਜੀ।
ਭਾਵੇਂ ਪੂਰੀ ਤਿਆਰ ਤੇ ਸੂਈ ਹੁੰਦੀ ਤੇ ਭਾਵੇਂ 65 ਦੀ ਵੇਚ ਦਿੰਦੇ।
ਅੱਛਾ।
ਹੁਣ ਆਪਾਂ ਵੀਰ ਜੀ ਇਹ 50,000 ਦੀ ਦੇ ਦਾਂਗੇ।
50,000 ਦੀ?
ਹਾਂਜੀ, 50।
ਵਿੱਚੋਂ ਛੋਟ ਛਾਟ ਕਰ ਦੋਗੇ?
ਹਾਂਜੀ ਵੀਰ ਜੀ, ਇਹ ਚ 2000 ਰੁਪਏ ਦਾ ਮਾਣ ਤਾਨ ਨਹੀਂ, 48,000 ਦੀ ਦੇ ਦਾਂਗੇ।
ਅੱਛਾ।
ਹਾਂਜੀ, ਕੋਈ ਵੀਰ ਭਰਾ ਆਊਗਾ, ਥੋੜਾ ਬਹੁਤਾ ਮਾਣ ਤਾਨ ਮੌਕੇ ਤੇ ਕਰ ਦਾਂਗੇ।
ਠੀਕ ਆ।
ਹਾਂਜੀ ਹਾਂਜੀ ਵੀਰ ਜੀ, ਉਹ ਵੀ ਕੱਚੀ ਹਿਸਾਬ ਨਾਲ ਮੁੱਲ ਹੈ, ਜੇ ਤਿਆਰ ਤੇ ਹੋਈ ਆਪਾਂ ਵੀਡੀਓ ਪਾਈ, ਫਿਰ ਉਹ ਮੁੱਲ ਹੋਰ ਹੋਊਗਾ।
ਬਾਕੀ ਇਹ ਆ ਕਿ ਚਲੋ ਦੋਵੇਂ ਗੱਭਣਾਂ ਵਾ, ਆਪਣੇ ਕੋਈ ਪਾਸ ਕਰਕੇ ਖੜੇ ਹਨਾ।
ਤਸੱਲੀ ਕਰਕੇ ਪਾਸ ਕਰਕੇ ਖੜੇ, ਬਾਕੀ ਸਾਡੀ ਪੂਰੀ ਤਸੱਲੀ ਹੈ।
ਠੀਕ ਹੈ ਜੀ।
ਵੀਡੀਓ ਮੰਗਾਓ, ਪੂਰੀ ਗਰੰਟੀ ਹੋਊਗੀ।
ਆ ਪਸ਼ੂ ਜਿਹੜੇ ਦੋ ਵੀਰ ਜੀ ਹੁਣਾਂ ਨੇ ਵਿਕਾਊ ਕੀਤੇ ਆ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਸਮਝ ਨਾਲ ਵੇਖ ਕੇ, ਆਪਣੀ ਮਰਜ਼ੀ ਨਾਲ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।